ਹੈਲੋ ਫਰੈਂਡਸ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਨਵੀਂ ਰੈਸਪੀ ਲੈ ਕੇ ਆਈ ਹਾਂ, ਪੰਜੀਰੀ ਬਣਾਉਣਾ ਸਿਖਾਵਾਂਗੀ ਤੁਹਾਨੂੰ। ਅਸੀਂ ਆਪਣੇ ਤਰੀਕੇ ਵਿੱਚ, ਹਰ ਕਿਸੇ ਦਾ ਬਣਾਉਣ ਦਾ ਤਰੀਕਾ ਅਲੱਗ ਹੁੰਦਾ, ਤੁਹਾਨੂੰ ਪਤਾ ਹੀ ਆ। ਭੱਠੀ ਦੇ ਉੱਤੇ ਪੰਜੀਰੀ ਬਣਾ ਰਹੀ ਹਾਂ ਮੈਂ। ਸਾਰਾ ਸਮਾਨ, ਡਰਾਈ ਫਰੂਟ ਵਗੈਰਾ ਕੋਲੇ ਰੱਖ ਲਏ ਨੇ। ਘਿਓ ਮੈਂ ਦੇਸੀ ਘਰ ਦਾ ਯੂਜ਼ ਕਰਾਂਗੀ। ਸਾਰੇ ਡਰਾਈ ਫਰੂਟ, ਆਟਾ, ਬੇਸਨ, ਮਖਾਣੇ ਭੁੰਨਣੇ ਸ਼ੁਰੂ ਕਰ ਦਿੱਤੇ ਨੇ ਮੈਂ। ਸਭ ਤੋਂ ਪਹਿਲਾਂ ਮਖਾਣੇ ਭੁੰਨੇ ਜਾਣਗੇ। ਸਲੋ ਅੱਗ 'ਤੇ ਮਖਾਣੇ ਭੁੰਨਣੇ ਆ। ਹਲਕਾ ਘਿਓ ਵੀ ਪਾ ਸਕਦੇ ਹਾਂ ਇਹਦੇ ਵਿੱਚ ਭੁੰਨਣ ਤੋਂ ਪਹਿਲਾਂ, ਆਪਾਂ ਬਿਨਾਂ ਘਿਓ ਤੋਂ ਵੀ ਭੁੰਨ ਸਕਦੇ ਹਾਂ। ਮਖਾਣੇ ਆਪਣੇ ਸਰੀਰ ਨੂੰ ਕੈਲਸ਼ੀਅਮ ਲਈ ਬੈਨੀਫਿਟ ਬਹੁਤ ਜ਼ਿਆਦਾ। ਬਾਕੀ ਚੀਜ਼ਾਂ ਮੈਂ ਸਾਰੀਆਂ ਗ੍ਰੈਂਡ ਕਰਨ ਲਈ ਅੰਦਰ ਭੇਜਤੀਆਂ ਸੀ। ਇਹ ਸਿਰਫ ਆਪਾਂ 1 ਕਿਲੋ ਘਿਓ ਦੀ ਪੰਜੀਰੀ ਬਣਾਉਣੀ ਆ। ਇਹਦੇ ਵਿੱਚ ਬੇਸਣ, ਆਟਾ ਅਤੇ ਘਰ ਦਾ ਦੇਸੀ ਘਿਓ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਲਾਲ ਕਰ ਲੈਣਾ। ਜਿੰਨੀ ਦੇਰ ਇਹ ਸਮੈਲ ਨਹੀਂ ਦਿੰਦਾ, ਹਲਕੀ ਹਲਕੀ ਪਤਾ ਲੱਗ ਜਾਏਗਾ ਸਮੈਲ ਆਉਣ ਨਾਲ ਕਿ ਆਟਾ ਭੁੱਜ ਗਿਆ। ਡਰਾਈ ਫਰੂਟ ਆਲਰੇਡੀ ਸਾਰਾ ਮੈਂ ਅੰਦਰ ਕਿਚਨ 'ਚੋਂ ਭੇਜਤਾ ਸੀ ਮੇਡ ਕੋਲ ਕਿ ਉਹਨੂੰ ਗ੍ਰੈਂਡ ਕਰਕੇ ਸਾਣਨਾ ਗਾ, ਕਿਉਂਕਿ ਜੇ ਥੋੜ੍ਹਾ ਜਿਹਾ ਵੀ ਮੋਟਾ ਰਹਿ ਜਾਂਦਾ ਤਾਂ ਬੇਟਾ ਖਾਂਦਾ ਨਹੀਂ ਹੈਗਾ, ਮੂੰਹ ਵਿੱਚ ਆ ਜਾਵੇ ਕੁਛ। ਸਾਰੇ ਦਾ ਪਾਊਡਰ ਬਣਾਉਣਾ, ਪਾਊਡਰ ਬਣਾ ਕੇ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ ਆਪਾਂ। ਇਹ ਬੇਟੇ ਲਈ 1 ਕਿਲੋ ਘਿਓ ਦੀ ਅਲੱਗ ਬਣਾਈ ਸੀ ਅਤੇ ਸਾਡੀ ਫੈਮਿਲੀ ਲਈ ਅਲੱਗ ਬਣਾਈ ਸੀ ਮੈਂ ਪੰਜੀਰੀ। ਆ ਦੇਖੋ, ਆਟਾ ਹਲਕਾ ਹਲਕਾ ਲਾਲ ਹੋਣ ਲੱਗ ਗਿਆ। ਆ ਦੇਖੋ, ਆਟੇ ਦਾ ਰੰਗ ਕਿੰਨਾ ਵਧੀਆ ਆਇਆ, ਬਹੁਤ ਵਧੀਆ। ਹੁਣ ਮੈਂ ਭੱਠੀ ਬੰਦ ਕਰ ਚੁੱਕੀ ਹਾਂ ਇੱਥੇ। ਵੈਸੇ ਇਹਨੂੰ ਹਿਲਾਉਂਦੀ ਰਹਿਣਾ ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਸੀ। ਇੰਨਾ ਘਿਓ ਪਾਉਣਾ ਪੈਂਦਾ ਕਿਉਂਕਿ ਉਹਦੇ ਵਿੱਚ ਆਪਾਂ ਨੂੰ ਬਾਕੀ ਡਰਾਈ ਫਰੂਟ ਵਗੈਰਾ ਸੁੱਕੇ ਮਿਕਸ ਕਰਨੇ ਹੁੰਦੇ ਆ ਸਾਰੇ, ਅਤੇ ਇਹਨੇ ਸੁੱਕੀ ਭਰਭਰੀ ਪੰਜੀਰੀ ਬਣੇਗੀ, ਜ਼ਿਆਦਾ ਘਿਓ ਵਾਲੀ ਪੰਜੀਰੀ ਬੇਟਾ ਨਹੀਂ ਖਾਏਗਾ। ਆ ਦੇਖੋ, ਮੈਂ ਵਿੱਚ ਪਾਉਂਦੇ ਸਮਾਨ ਤੁਹਾਨੂੰ ਵੀਡੀਓ ਬਣਾਉਣੀ ਭੁੱਲ ਗਈ। ਇਹਦੇ ਵਿੱਚ ਸਾਰਾ ਡਰਾਈ ਫਰੂਟ, ਚੀਨੀ ਸਾਣ ਕੇ, ਦੇਸੀ ਚੀਨੀ ਲਿਆਂਦੀ ਸੀ, ਡਰਾਈ ਫਰੂਟ ਪੂਰਾ ਸਾਣ ਕੇ ਸਾਰਾ ਮਿਕਸ ਕਰ ਲਿਆ। ਦੇਖੋ ਕਲਰ, ਦੇਖੋ ਪੰਜੀਰੀ ਦਾ ਕਿੰਨਾ ਵਧੀਆ ਆਇਆ। ਹੌਲੀ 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 ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜ਼ਿਆਦਾ ਘਿਓ ਵਾਲੀ ਪੰਜੀਰੀ ਕੋਈ ਨਹੀਂ ਖਾਂਦਾ ਸਾਡੇ ਘਰ ਵਿੱਚ।
ਥੋੜ੍ਹੀ ਭੁਰਭੁਰੀ ਪੰਜੀਰੀ ਬਣਾਉਂਦੇ ਹੁੰਦੇ ਹਾਂ ਅਸੀਂ। ਇਹਦੇ ਵਿੱਚ ਮਗਜ਼, ਗੂੰਦਾਂ, ਮਖਾਣੇ, ਕਾਜੂ, ਬਦਾਮ, ਅਖਰੋਟ, ਚਾਰੇ ਮਗਜ਼, ਹਰ ਚੀਜ਼, ਹਰ ਚੀਜ਼ ਪਾਈ ਆ ਮੈਂ। ਲੋੜ ਜੋ ਸਰਦੀ ਵਿੱਚ ਇੱਕ ਬੱਚਿਆਂ ਨੂੰ, ਹਰ ਇੱਕ ਇਨਸਾਨ ਨੂੰ ਲੋੜ ਹੁੰਦੀ ਆ। ਹੌਲੀ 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 ਜਦੋਂ ਚੀਨੀ ਪਾਵਾਂਗੇ, ਉਹ ਦੇਖੋ ਚੀਨੀ ਸਾਣ ਰਹੀ ਹੈ ਨਾ, ਤੇ ਸਾਰੀ ਚੀਨੀ ਦੇਸੀ ਪਾਈ ਸੀ ਮੈਂ ਇਹਦੇ ਵਿੱਚ। ਖਾਣ ਵਿੱਚ ਬੜੀ ਟੇਸਟੀ ਬਣੀ ਆ ਪੰਜੀਰੀ। ਆਹ ਦੇਖੋ, ਹੁਣ ਚੀਨੀ ਮਿਕਸ ਕਰਾਂਗੇ ਆਪਾਂ। ਇਹ ਸਿਰਫ 1 ਕਿਲੋ ਘਿਓ ਦੀ ਪੰਜੀਰੀ ਆ। ਦੂਜੀ ਮੈਂ ਅਲੱਗ ਤੋਂ ਦੁਬਾਰਾ ਬਣਾਈ ਸੀ, ਉਹਦੇ ਵਿੱਚ ਥੋੜ੍ਹਾ ਡਰਾਈ ਫਰੂਟ ਖੜ੍ਹਾ ਰੱਖਾਂਗੇ, ਇਹਦੇ ਵਿੱਚ ਬਿਲਕੁਲ ਪਾਊਡਰ ਬਣਾ ਕੇ ਪਾਵਾਂਗੇ। ਆਟਾ ਜਿੰਨਾ ਉਸ ਤੋਂ ਜ਼ਿਆਦਾ ਡਰਾਈ ਫਰੂਟ ਹੋ ਜਾਂਦਾ। ਅੱਧਾ ਬੇਸਨ, ਅੱਧਾ ਆਟਾ ਪਾਇਆ ਸੀ ਇਹਦੇ ਵਿੱਚ ਮੈਂ। ਬਸ ਮਿਕਸ ਕਰਨੀ ਆ ਇਹਨੂੰ ਚੰਗੀ ਤਰ੍ਹਾਂ ਆਪਾਂ। Thank you, bye bye.